ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਦੋ ਸਾਲਾਂ 'ਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ। ਸੂਬੇ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਵਿੱਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ ਹੈ, ਜਦਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਨੇ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ punjab ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਮੇਰਾ ਨਾਮ ਸਿਮਰਨਜੀਤ ਕੌਰ ਹੈ ਔਰ ਮੈਂ ਹੁਣ ਸਕੂਲ ਆਫ ਐਮੀਨੈਂਸ ਛੇਹਰਟਾ ਮੈਂ ਪੜ੍ਹਤੀ ਹੂੰ। ਪੜ੍ਹਾਈ ਦਾ ਇੱਥੋਂ ਦਾ ਪੱਧਰ ਬਹੁਤ ਵਧੀਆ, ਟੀਚਰ ਬਹੁਤ ਮਿਹਨਤੀ ਹਨ, ਸਾਨੂੰ ਬਹੁਤ ਵਧੀਆ ਪੜ੍ਹਾਉਂਦੇ ਹਨ। ਇੰਗਲਿਸ਼ ਮੀਡੀਅਮ ਵਿੱਚ ਸਾਰੇ ਸਬਜੈਕਟਸ ਹਨ ਸਾਡੇ। ਸਾਨੂੰ ਸਰਕਾਰ ਨੇ ਜੋ ਬੱਸ ਦੀ ਫੈਸਿਲਿਟੀ ਦਿੱਤੀ, ਉਹਦੇ ਲਈ ਅਸੀਂ ਉਹਨਾਂ ਨੂੰ thank you ਕਹਿੰਦੇ ਹਾਂ।
ਇਹਨਾਂ ਸਕੂਲਾਂ 'ਚ ਮੈਰਿਟ ਦੇ ਆਧਾਰ ਤੇ ਵਿਦਿਆਰਥੀਆਂ ਨੇ ਦਾਖਲਾ ਲਿਆ। ਵਿਦਿਆਰਥੀਆਂ ਦੇ ਬਹੁਪੱਖੀ ਵਿਕਾਸ ਦੇ ਲਈ ਜੇ ਈ ਈ, ਨੀਟ, ਯੂ ਪੀ ਐਸ ਸੀ ਦੀ ਤਿਆਰੀ ਲਈ ਵੀ ਵਿਸ਼ੇਸ਼ ਪ੍ਰਬੰਧ ਕੀਤੇ ਜਾ ਰਹੇ ਨੇ।
ਨੀਟ ਔਰ ਜੇਈ ਲਈ ਸਪੈਸ਼ਲ ਕੋਚਿੰਗ ਲੈਣ ਜਾਂਦੇ ਆ। ਇਹਨਾਂ ਦੇ ਕੈਂਪਸ ਵੀ ਲੱਗਦੇ ਆ। ਮੈਰੀਟੋਰੀਅਸ ਸਕੂਲ ਦੇ ਵਿੱਚ ਪਿੱਛੇ ਤੇ ਕੈਂਪ ਲੱਗਾ। ਪ੍ਰਾਈਵੇਟ ਇੰਸਟੀਟਿਊਟ ਜਿਸ ਤਰ੍ਹਾਂ ਕਿ ਬਾਇਜੂਸ ਵਗੈਰਾ, ਉਹ ਆ ਕੇ ਟੀਚਰਸ ਉੱਥੇ ਉਹਨਾਂ ਨੂੰ ਪੜ੍ਹਾਉਂਦੇ, ਜਿਹਨਾਂ ਦੀ ਫੀਸ ਅਫੋਰਡ ਕਰਨਾ ਵੈਸੇ ਸਾਡੇ ਬੱਚਿਆਂ ਲਈ ਬਹੁਤ ਮੁਸ਼ਕਿਲ ਹੈ, ਬਟ ਫ੍ਰੀ ਆਫ ਕਾਸਟ ਸਾਡੇ ਬੱਚੇ ਉੱਥੇ ਰੈਜ਼ੀਡੈਂਸ਼ੀਅਲੀ ਰਹਿ ਕੇ ਔਰ ਉੱਥੋਂ ਸਿੱਖ ਕੇ ਆਏ ਆ ਬੱਚੇ।
ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਸਮਰਾਲਾ ਵਿਖੇ ਜਿਹੜਾ ਦੋ ਦਿਨ ਦਾ ਅੰਤਿਮ ਜਿਹੜਾ ਦਿਨ ਹੈ ਫੁੱਟਬਾਲ ਟੂਰਨਾਮੈਂਟ ਦਾ, ਦੱਸ ਦਈਏ ਕਿ ਸਾਰਾ ਜਿਹੜਾ ਉਪਰਾਲਾ ਆ ਜ਼ਿਲ੍ਹਾ ਖੰਨਾ ਦੇ ਐਸਐਸਪੀ ਮੈਡਮ ਅਮਨੀਤ ਕੌਂਡਲ ਦੁਆਰਾ ਕੀਤਾ ਜਾ ਰਿਹਾ।
ਜਲਦੀ ਨਾਲ ਦੋਨੋਂ ਟੀਮਾਂ ਦੇ ਕੋਚ ਨੋਟ ਕਰਨ ਪਲੀਜ਼, ਖੜੇ ਰਹਿਣ, ਲਾਈਨ ਬਣਾ ਲੈਣ, ਦੋਨੋਂ ਟੀਮਾਂ ਜਲਦੀ ਨਾਲ ਆ ਕੇ। ਉਧਰ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਜਿਨ੍ਹਾਂ ਇਲੈਕਟ੍ਰੋਨਿਕ ਮੀਡੀਆ ਪੁੱਜਿਆ, ਜਿਨ੍ਹਾਂ ਨੇ ਦਿਨ ਚੜ੍ਹਦੇ ਵੱਖੋ ਵੱਖਰੇ ਪੇਜਾਂ ਤੇ, ਵੱਖੋ ਵੱਖਰੇ ਚੈਨਲਾਂ ਤੇ ਅੱਜ ਦੇ ਸਾਡੇ ਇਸ ਫੁੱਟਬਾਲ ਟੂਰਨਾਮੈਂਟ ਦੀ ਗੱਲ ਕਰਨੀ ਆ, ਉਹਨਾਂ ਦਾ ਵੀ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਆ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਮਰਾਲਾ ਦੇ ਅੱਜ ਜਿਹੜਾ ਦੋ ਦਿਨ ਦਾ ਅੰਤਿਮ ਦਿਨ ਹੈ, ਜਿਹੜਾ ਅੰਤਿਮ ਦਿਨ ਹੈ ਜਿਹੜਾ ਉਹ ਅੱਜ ਦੋ ਜਿਹੜਾ ਫਾਈਨਲ ਮੈਚ ਹੋ ਗਿਆ, ਤਾਂ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਤੇ ਇੰਟਰੋਡਕਸ਼ਨ ਕੀਤੀ ਜਾ ਰਹੀ। ਕਿਤੇ ਨਾ ਕਿਤੇ ਅਹ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਲਈ ਜਿਹੜਾ ਜ਼ਿਲ੍ਹਾ ਖੰਨਾ ਦੇ ਐਸਐਸਪੀ ਮੈਡਮ ਅਮਨੀਤ ਕੌਂਡਲ ਦੁਆਰਾ ਜਿਹੜਾ ਵਿਸ਼ੇਸ਼ ਜਿਹੜਾ ਇਹ ਉਪਰਾਲਾ ਕੀਤਾ।
ਲਓ ਖਿਡਾਰ ਖਿਡਾਰੀਆਂ ਦੇ ਨਾਲ ਜਾਣ ਤੇ ਪਹਿਚਾਣ ਵੀ ਆ ਰਹੀ ਆ, ਬੜੀ ਸਤਿਕਾਰਯੋਗ ਤੇ ਮਾਨਯੋਗ ਸ਼ਖਸੀਅਤ ਸ਼੍ਰੀਮਤੀ ਅਮਨੀਤ ਕੌਂਡਲ ਆਈਪੀਐਸ ਐਸਐਸਪੀ ਖੰਨਾ, ਜਿਨ੍ਹਾਂ ਤੇ ਸਾਨੂੰ ਮਾਣ ਆ, ਜਿਨ੍ਹਾਂ ਤੇ ਸਾਨੂੰ ਫਖਰ ਆ, ਜਿਨ੍ਹਾਂ ਨੇ ਬੜਾ ਵਧੀਆ ਉਪਰਾਲਾ ਰਚਿਆ, ਜਿਨ੍ਹਾਂ ਨੇ ਬੜਾ ਵਧੀਆ ਉਦਮ ਚੁੱਕਿਆ, ਜਿਨ੍ਹਾਂ ਨੇ ਬੜਾ ਵਧੀਆ ਸੰਦੇਸ਼ ਦਿੱਤਾ ਅੱਜ ਇਸ ਟੂਰਨਾਮੈਂਟ ਨੂੰ ਜੀ, ਤੁਹਾਡੇ ਸਾਹਮਣੇ ਹੀ ਹੈ, ਵਧੀਆ ਪੋਜ਼ਿਟਿਵ ਮਾਹੌਲ ਹੈ।
ਕਿਤੇ ਨਾ ਕਿਤੇ ਦੱਸ ਦਈਏ ਕਿ ਅੱਜ ਨੌਜਵਾਨ ਜਿਹੜਾ ਅੱਜ ਇਸ ਤੋਂ ਬਹੁਤ ਵੱਡਾ ਇੱਕ ਸੇਧ ਲੈਣਗੇ। ਕਿਤੇ ਨਾ ਕਿਤੇ punjab ਦੇ ਨੌਜਵਾਨ ਵੀ ਇਸ ਗੱਲ ਨੂੰ। ਮੈਡਮ, ਬੜਾ ਵੱਡਾ ਉਪਰਾਲਾ, ਅੱਜ ਲਾਸਟ ਦਿਨ ਹੈ, ਦੋ ਦਿਨਾਂ ਵਿੱਚ ਜਿਹੜੇ ਨੌਜਵਾਨ ਹੈ ਕਾਫੀ ਪ੍ਰੇਰਿਤ ਹੋਏ, ਕਿਸ ਤਰ੍ਹਾਂ ਦੇਖਦੇ ਹੋ?
ਹੁਣ ਇਹ ਫਾਈਨਲ ਮੈਚ ਸਾਡਾ ਆ ਗਿਆ ਹੈ, ਮਾਛੀਵਾੜਾ versus Khanna team, so we have wished them all the best ਔਰ ਇਦਾਂ ਦੇ ਹੀ ਕੁਝ ਪੋਜ਼ਿਟਿਵ ਕੁਝ ਨਾ ਕੁਝ ਮੁਕਾਬਲੇ ਚੱਲਦੇ ਰਹਿਣ ਯੂਥ ਦੇ, ਅ, ਮਤਲਬ ਵਾਈਬ ਪੋਜ਼ਿਟਿਵ ਲੱਗ ਹੀ ਰਹੀ ਹੈ। ਸੋ ਇਹੀ ਸਾਡਾ ਮਕਸਦ ਸੀਗਾ ਜੀ and I think we have succeeded.
Feedback ਕਾਫੀ ਅੱਛੀ ਆ ਰਹੀ ਸੀ। ਛੋਟੇ ਬੱਚੇ ਵਿੱਚ ਸਪੈਸ਼ਲ ਵੱਡਿਆਂ ਨੂੰ ਦੇਖ ਕੇ ਖੇਲਣ ਆਏ। ਲੱਗ ਰਿਹਾ ਵੀ ਅ, ਨੌਜਵਾਨ ਪੀੜ੍ਹੀ ਬਿਲਕੁਲ ਜਾਗਰੂਕ ਹੋ ਚੁੱਕੀ ਹੈ ਤੇ ਪੰਜਾਬ ਨੂੰ ਦਿਨਾਂ 'ਚ ਨਹੀਂ, ਘੰਟਿਆਂ 'ਚ ਬਿਲਕੁਲ ਨਸ਼ਾ ਮੁਕਤ ਕਰਾਉਣ ਵਾਸਤੇ ਤਿਆਰ ਤੁਹਾਡੇ ਨਾਲ।
ਸਾਡੇ ਵੱਲੋਂ ਜੀ, ਮੈਂ ਕੱਲ ਵੀ ਜਿਵੇਂ ਕਿਹਾ ਸੀ, ਐਫਰਟ ਪੋਜ਼ਿਟਿਵ ਉਮੀਦ ਦੇ ਨਾਲ ਹੈ। ਜੇ ਐਦਾਂ ਜਾਗਰੂਕ ਹੋ ਜਾਣ ਤਾਂ that is the purpose we want to achieve ਤੇ we will keep trying at it. ਹਾਂਜੀ।
ਲੱਗ ਰਿਹਾ ਵੀ ਇਹ ਹੁਣ ਸਮਾਂ ਬਿਲਕੁਲ ਇਹ ਮੋੜ ਤੇ ਆ ਗਿਆ ਵੀ ਹੁਣ ਪੰਜਾਬ ਬਿਲਕੁਲ ਅ, ਪੰਜਾਬ ਜਿਹੜੇ ਲੋਕ ਹੈ, ਪੰਜਾਬ ਪੁਲਿਸ ਨਾਲ ਮਿਲ ਕੇ ਨਸ਼ਾ ਮੁਕਤ ਕਰਨ ਵਾਸਤੇ ਬਿਲਕੁਲ ਤਿਆਰ ਬਰ ਤਿਆਰ ਬੈਠੇ ਇਸ ਟਾਈਮ।
ਅਗੇਨ ਮੈਂ ਇਹੀ ਕਰਾਂਗੀ ਜੀ, ਸਾਡੀ ਹੋਪ ਇਹੀ ਹੈ, ਬਟ ਬਾਕੀ ਤੁਹਾਡੀ ਮੀਡੀਆ ਦੀ ਵੀ ਸਾਨੂੰ ਸਪੋਰਟ ਹਮੇਸ਼ਾ ਚਾਹੀਦੀ ਹੈ ਕਿ ਤੁਸੀਂ ਇੱਦਾਂ ਦੇ ਇਵੈਂਟਸ ਨੂੰ ਜਿੰਨੇ ਕੁ ਲੋਕ ਲੋਕਲੀ ਦੇਖ ਸਕਦੇ ਆ, ਬਾਕੀ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਲੋਕਾਂ ਨੂੰ ਮੋਟੀਵੇਟ ਕਰ ਸਕਦੇ ਕਿ ਕਮਿਊਨਿਟੀ ਸਾਡੇ ਨਾਲ ਜੁੜੇ। ਸਾਡਾ ਜਿਹੜਾ ਅ, ਪੰਜਾਬ ਸਰਕਾਰ ਵੱਲੋਂ ਇਹ ਇੱਕ ਮੁਹਿੰਮ ਚੱਲ ਰਹੀ ਹੈ and that is the whole idea.
ਬਹੁਤ ਬਹੁਤ ਸ਼ੁਕਰੀਆ। ਸੋ ਇਹ ਜ਼ਿਲ੍ਹਾ ਖੰਨਾ ਦੀ ਉਹ ਅ, ਪੁਲਿਸ ਹੈ ਜਿਸ ਨੇ ਦੋ ਦਿਨਾਂ ਦੇ ਜਿਹੜੇ ਫੁੱਟਬਾਲ ਮੈਚ ਨੂੰ ਜਿਹੜਾ ਇੱਕ ਵੱਡਾ ਉਪਰਾਲਾ ਕੀਤਾ ਤੇ ਖਾਸ ਕਰਕੇ ਜ਼ਿਲ੍ਹਾ ਖੰਨਾ ਦੇ ਐਸਐਸਪੀ ਮੈਡਮ ਅਮਨੀਤ ਕੌਂਡਲ ਤੇ ਤਮਾਮ ਉਹ ਜ਼ਿਲ੍ਹਾ ਖੰਨਾ ਦੇ ਤਮਾਮ ਉਹ ਪੁਲਿਸ ਉੱਚ ਅਧਿਕਾਰੀ ਜਿਨ੍ਹਾਂ ਨੇ ਇਸ ਦੋ ਦਿਨਾਂ ਦੇ ਵਿੱਚ ਜ਼ਿਲ੍ਹਾ ਖੰਨਾ ਦੇ ਨੌਜਵਾਨਾਂ ਦੀ ਪੀੜ੍ਹੀ ਨੂੰ ਇੱਕ ਨਵੀਂ ਸੇਧ ਦਿੱਤੀ ਆ।
ਲੋ ਦੋਨੋਂ ਟੀਮਾਂ ਦੇ ਨਾਲ ਇੱਕ ਯਾਦਗਾਰੀ ਤਸਵੀਰ ਅੱਜ ਦੇ ਸਾਡੇ ਇਸ ਟੂਰਨਾਮੈਂਟ ਦੀ, ਅਹ ਪਹਿਲਾਂ ਖੰਨੇ ਦੀ ਟੀਮ ਦੇ ਨਾਲ ਇੱਕ ਯਾਦਗਾਰੀ ਤਸਵੀਰ।
ਕਿਤੇ ਨਾ ਕਿਤੇ ਆ ਕੇ ਇਹ ਜਿਹੜੀ ਅੱਜ ਜਿਹੜੀ ਯਾਦਗਾਰੀ ਤਸਵੀਰ ਵੀ ਨਾਲ ਲੱਗੀ ਹੈ, ਬਿਲਕੁਲ ਇਹ ਇੱਕ ਬੜਾ ਉਤਸ਼ਾਹ ਆ ਤਾਂ ਕਿ ਜਿਹੜੇ ਇਹ ਲੋਕ ਹੈ, ਜਿਹੜੇ ਆਮ ਜਿਹੜੇ ਨੌਜਵਾਨ ਹੈ, ਖਿਡਾਰੀ ਹੈ, ਉਹ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਖੇਡਾਂ ਵਿੱਚ ਹਿੱਸਾ ਲੈ ਕੇ ਪੰਜਾਬ ਦਾ ਨੂੰ ਇੱਕ ਵੱਡਾ ਇੱਕ ਸੇਧ ਦੇਣ ਦਾ, ਨਸ਼ਾ ਮੁਕਤ ਕਰਨ ਤੋਂ ਜ਼ਿਲ੍ਹਾ ਖੰਨਾ ਪੁਲਿਸ ਵੱਲੋਂ ਇੱਕ ਵੱਡਾ ਜਿਹੜਾ ਉਪਰਾਲਾ ਕੀਤਾ ਗਿਆ ਸੀ।
ਸੋ ਹਮੇਸ਼ਾ ਜਿਹੜੀ ਤਸਵੀਰ ਇੱਕ ਸਾਨੂੰ ਯਾਦ ਹੁੰਦੀ ਰਹੇਗੀ ਇਸ ਟੂਰਨਾਮੈਂਟ ਦੀ। ਇਸ ਟੂਰਨਾਮੈਂਟ ਹੋਇਆ ਅਹ ਸ਼ਾਹੀ ਸਪੋਰਟਸ ਕਾਲਜ ਦੇ ਵਿੱਚ, ਉਸ ਟੂਰਨਾਮੈਂਟ ਦੇ ਲਈ ਆਹ ਟੀਮਾਂ ਪੁੱਜੀਆਂ। ਇੱਕ ਯਾਦਗਾਰੀ ਤਸਵੀਰ ਜਿਹੜੀ ਕੀਤੀ ਜਾ ਰਹੀ ਹੈ, ਪਹਿਲਾਂ ਖੰਨੇ ਦੀ ਟੀਮ ਦੇ ਨਾਲ ਤੇ ਫਿਰ ਅਹ ਮਾਛੀਵਾੜਾ ਸਾਹਿਬ ਦੀ ਟੀਮ ਦੇ ਨਾਲ।
ਬਹੁਤ ਵੱਡਾ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ।
ਤੇ ਜੰਗਲ ਤਾਂ ਹੋਰ ਬਥੇਰੇ ਨੇ, ਮਾਛੀਵਾੜਾ ਸਾਹਿਬ ਜੰਗਲਾਂ ਦੀ ਕਹਿੰਦੇ ਗੱਲ ਥੋੜੀ ਵੱਖਰੀ ਆ।
ਜ਼ਿਲ੍ਹਾ ਖੰਨਾ ਦੇ ਜਿਹੜੇ ਤਮਾਮ ਉਹ ਨੌਜਵਾਨ ਅੱਜ ਇਸ ਟੂਰਨਾਮੈਂਟ, ਦੋ ਦਿਨਾਂ ਦੇ ਫੁੱਟਬਾਲ ਟੂਰਨਾਮੈਂਟ ਭਾਗ ਲੈ ਕੇ ਇੱਕ ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰਨ ਵਾਸਤੇ ਵੀ ਆਪਣਾ ਵੱਡਾ ਆਪਣਾ ਸਾਥ ਦੇ ਰਹੇ।
ਮਾਛੀਵਾੜਾ ਸਾਹਿਬ ਦੀ ਟੀਮ ਦੇ ਨਾਲ ਇੱਕ ਯਾਦਗਾਰੀ ਤਸਵੀਰ।
ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਸਮਰਾਲਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।